ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਜਤਿੰਦਰ ਪੰਮੀ, ਵਾਚਿਕਾ ਅਮਨਪ੍ਰੀਤ ਕੌਰ। ਕੇਂਦਰ ਸਰਕਾਰ ਵੱਲੋਂ ਪਿਛਲੇ ਦਿਨੀ ਵੱਖ-ਵੱਖ ਵਸਤਾਂ ਤੇ ਲੱਗਣ ਵਾਲੇ ਜੀ ਐਸ ਟੀ ਦੀਆਂ ਦਰਾਂ 'ਚ ਕੀਤੇ ਗਏ ਸੁਧਾਰ ਤੋਂ ਬਾਅਦ ਨਰਾਤਿਆਂ ਦੇ ਪਹਿਲੇ ਦਿਨ ਯਾਨੀ ਬਾਈ ਸਤੰਬਰ ਤੋਂ ਨਵੀਆਂ ਦਰਾਂ ਲਾਗੂ ਹੋ ਗਈਆਂ ਨੇ। ਕੇਂਦਰ ਸਰਕਾਰ ਇਹਨਾਂ ਨਵੀਆਂ ਦਰਾਂ ਤਹਿਤ ਵਸਤਾਂ ਦੀਆਂ ਕੀਮਤਾਂ ਵਿੱਚ ਆਈਆਂ ਤਬਦੀਲੀਆਂ ਨੂੰ ਜੀ ਐਸ ਟੀ ਬਚਤ ਉਤਸਵ ਵਜੋਂ ਮਨਾ ਰਹੀ ਹੈ। ਸਰਕਾਰ ਦਾ ਦਾਅਵਾ ਹੈ ਕਿ ਜੀ ਐਸ ਟੀ ਦੀਆਂ ਨਵੀਆਂ ਦਰਾਂ ਨਾਲ ਲੋਕਾਂ ਦੀ ਬਚਤ ਵਧੇਗੀ ਅਤੇ ਉਹ ਆਪਣੀ ਪਸੰਦ ਦੀਆਂ ਵਸਤਾਂ ਵਧੇਰੇ ਆਸਾਨੀ ਨਾਲ ਖਰੀਦ ਸਕਣਗੇ। ਇਸ ਨਾਲ ਹੀ ਲੋਕਾਂ ਨੂੰ ਦੇਸ਼ ਅੰਦਰ ਬਣੀਆਂ ਵਸਤਾਂ ਮੇਡ ਇਨ ਇੰਡੀਆ ਮੁਹਿੰਮ ਤਹਿਤ ਖਰੀਦਣ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਕੇਂਦਰ ਸਰਕਾਰ ਦਾ ਦਾਅਵਾ ਹੈ ਕਿ ਜੀ ਐਸ ਟੀ ਸੁਧਾਰਾਂ ਨਾਲ ਦੋ ਲੱਖ ਪੰਜਾਹ ਹਜ਼ਾਰ ਕਰੋੜ ਰੁਪਏ ਬਚਣਗੇ। ਜੇਕਰ ਜੀ ਐਸ ਟੀ ਭਾਵ ਵਸਤਾਂ ਅਤੇ ਸੇਵਾਵਾਂ ਟੈਕਸ ਦੇ ਇਤਿਹਾਸ ਤੇ ਝਾਤ ਮਾਰੀਏ ਤਾਂ ਇਹ ਉੱਨੀ ਸੌ ਚੁਰੰਜਾ 'ਚ ਹੋਂਦ ਆਇਆ ਸੀ ਅਤੇ ਇਸ ਟੈਕਸ ਪ੍ਰਣਾਲੀ ਨੂੰ ਪਹਿਲੀ ਵਾਰ ਫਰਾਂਸ ਨੇ ਆਪਣੇ ਦੇਸ਼ ਅੰਦਰ ਲਾਗੂ ਕੀਤਾ ਸੀ। ਬਾਅਦ 'ਚ ਆਸਟ੍ਰੇਲੀਆ, ਕੈਨੇਡਾ, ਇੰਗਲੈਂਡ, ਸਪੇਨ, ਦੱਖਣੀ ਕੋਰੀਆ ਅਤੇ ਵੀਅਤਨਾਮ ਦੇਸ਼ਾਂ ਨੇ ਵੀ ਲਾਗੂ ਕੀਤਾ। ਭਾਰਤ 'ਚ ਜੀ ਐਸ ਟੀ ਪ੍ਰਣਾਲੀ ਲਿਆਉਣ ਲਈ ਸਭ ਤੋਂ ਪਹਿਲੀ ਪਹਿਲ ਕਦਮੀ ਤਤਕਾਲੀ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਸਰਕਾਰ ਨੇ ਦੋ ਹਜ਼ਾਰ 'ਚ ਕਮੇਟੀ ਬਣਾ ਕੇ ਕੀਤੀ। ਇਸ ਕਮੇਟੀ ਦੇ ਮੁਖੀ ਉਸ ਵੇਲੇ ਦੇ ਵਿੱਤ ਮੰਤਰਾਲੇ ਦੇ ਸਲਾਹਕਾਰ ਵਜੋਂ ਐਲ ਕੇਲਕਰ ਤੇ ਟੀਮ ਨੇ ਸਿੱਟਾ ਕੱਢਿਆ ਕਿ ਜੀ ਐਸ ਟੀ ਦੇਸ਼ ਅੰਦਰ ਟੈਕਸ ਢਾਂਚੇ ਦੇ ਸੁਧਾਰ ਲਈ ਅਹਿਮ ਪ੍ਰਣਾਲੀ ਸਾਬਿਤ ਹੋ ਸਕਦੀ ਹੈ। ਦੋ ਹਜ਼ਾਰ ਛੇ 'ਚ ਤਤਕਾਲੀਨ ਕੇਂਦਰੀ ਵਿੱਤ ਮੰਤਰੀ ਨੇ ਜੀ ਐਸ ਟੀ ਲਾਗੂ ਕਰਨ ਲਈ ਇੱਕ ਅਪ੍ਰੈਲ ਦੋ ਹਜ਼ਾਰ ਦਸ ਤੋਂ ਲਾਗੂ ਕਰਨ ਦੀ ਤਜਵੀਜ਼ ਪੇਸ਼ ਕੀਤੀ। ਆਖੀਰ ਇੱਕ ਜੁਲਾਈ ਦੋ ਹਜ਼ਾਰ ਸਤਾਰਾਂ 'ਚ ਦੇਸ਼ ਅੰਦਰ ਜੀ ਐਸ ਟੀ ਪ੍ਰਣਾਲੀ ਲਾਗੂ ਕਰ ਦਿੱਤੀ ਗਈ। ਵਸਤਾਂ ਤੇ ਸੇਵਾਵਾਂ ਕਰ ਨੂੰ ਚਾਰ ਭਾਗਾਂ ਵਿੱਚ ਵੰਡਿਆ ਗਿਆ ਹੈ। ਪਹਿਲੇ ਭਾਗ 'ਚ ਜਦੋਂ ਕਿਸੇ ਸੂਬੇ ਵਿੱਚ ਕੋਈ ਚੀਜ਼ ਜਾਂ ਸੇਵਾ ਖਰੀਦੀ ਤੇ ਵੇਚੀ ਜਾਂਦੀ ਤਾਂ ਕੇਂਦਰ ਸਰਕਾਰ ਵੱਲੋਂ ਅਸਿੱਧੇ ਤੌਰ ਤੇ ਜੀ ਐਸ ਟੀ ਵਸੂਲਿਆ ਜਾਂਦਾ ਹੈ, ਜਿਸ ਨਾਲ ਬੁਨਿਆਦੀ ਢਾਂਚੇ ਦੇ ਵਿਕਾਸ ਤੇ ਜਨਤਕ ਸੇਵਾਵਾਂ ਲਈ ਰਾਸ਼ੀ ਲਈ ਜਾਂਦੀ ਹੈ। ਦੂਜੇ ਭਾਗ ਵਿੱਚ ਜਦੋਂ ਕਿਸੇ ਸੂਬੇ 'ਚ ਵਸਤਾਂ ਜਾਂ ਸੇਵਾਵਾਂ ਖਰੀਦੀਆਂ ਜਾਂਦੀਆਂ ਜਾਂ ਵੇਚੀਆਂ ਜਾਂਦੀਆਂ ਤਾਂ ਸੂਬਾਈ ਸਰਕਾਰ ਵੱਲੋਂ ਸੂਬਾ ਵਸਤਾਂ ਤੇ ਸੇਵਾ ਕਰ ਵਸੂਲਿਆ ਜਾਂਦਾ ਹੈ, ਜੋ ਸੂਬੇ ਦੇ ਸਰਕਾਰੀ ਪ੍ਰੋਜੈਕਟਾਂ, ਸਕੂਲਾਂ ਤੇ ਜਨਤਾ ਦੀ ਭਲਾਈ ਲਈ ਵਰਤਿਆ ਜਾਂਦਾ ਹੈ। ਤੀਜਾ ਭਾਗ ਏਕੀਕ੍ਰਿਤ ਵਸਤਾਂ ਤੇ ਸੇਵਾਵਾਂ ਕਰ, ਜੋ ਕਿ ਕਿਸੇ ਹੋਰ ਸੂਬੇ ਚੋਂ ਚੀਜ਼ਾਂ ਤੇ ਸੇਵਾਵਾਂ ਖਰੀਦ ਕੇ ਆਪਣੇ ਸੂਬੇ 'ਚ ਲਿਆਂਦੀਆਂ ਜਾਂਦੀਆਂ ਨੇ ਤਾਂ ਸੰਬੰਧਿਤ ਸੂਬਿਆਂ ਵੱਲੋਂ ਇਸ ਆਦਾਨ ਪ੍ਰਦਾਨ ਤੇ ਜੀ ਐਸ ਟੀ ਵਸੂਲਿਆ ਜਾਂਦਾ ਹੈ। ਚੌਥਾ ਕੇਂਦਰ ਸ਼ਾਸਿਤ ਵਸਤਾਂ ਤੇ ਸੇਵਾਵਾਂ ਕਰ ਉਹ ਹੁੰਦਾ ਹੈ ਜੋ ਕੇਂਦਰ ਸ਼ਾਸਿਤ ਪ੍ਰਦੇਸ਼ ਵਿੱਚੋਂ ਕਿਸੇ ਵੀ ਸੂਬੇ ਵੱਲੋਂ ਖਰੀਦੀਆਂ ਜਾਣ ਵਾਲੀਆਂ ਵਸਤਾਂ ਤੇ ਵਸੂਲਿਆ ਜਾਂਦਾ ਹੈ। ਇਹ ਟੈਕਸ ਯੂਟੀ ਦੇ ਵਿਕਾਸ ਤੇ ਪ੍ਰਬੰਧਨ ਉੱਪਰ ਖਰਚ ਕੀਤਾ ਜਾਂਦਾ ਹੈ। ਹੁਣ ਕਰੀਬ ਅੱਠ ਸਾਲਾਂ ਬਾਅਦ ਜੀ ਐਸ ਟੀ ਵਿੱਚ ਵੱਡੇ ਪੱਧਰ ਤੇ ਸੁਧਾਰ ਕੀਤਾ ਗਿਆ। ਸੁਧਾਰਾਂ ਤੋਂ ਬਾਅਦ ਬਾਈ ਸਤੰਬਰ ਤੋਂ ਜੀ ਐਸ ਟੀ ਦੀ ਸਲੈਬ ਬਾਰਾਂ, ਅਠਾਰਾਂ ਅਤੇ ਅਠਾਈ ਫੀਸਦੀ ਦੀ ਬਜਾਏ ਪੰਜ, ਬਾਰਾਂ ਅਤੇ ਅਠਾਰਾਂ ਫੀਸਦੀ ਕਰਨ ਦੇ ਨਾਲ ਹੀ ਨਵੀਂ ਦਰ ਚਾਲੀ ਫੀਸਦੀ ਵੀ ਲਾਗੂ ਕਰ ਦਿੱਤੀ ਗਈ ਹੈ। ਜੀਐਸਟੀ 'ਚ ਕੀਤੇ ਗਏ ਸੁਧਾਰਾਂ ਨਾਲ ਦੇਸ਼ ਅੰਦਰ ਖਾਣ ਪੀਣ ਅਤੇ ਦਵਾਈਆਂ ਸਮੇਤ ਦੋ ਸੌ ਪਚਾਨਵੇਂ ਵਸਤਾਂ ਸਸਤੀਆਂ ਹੋ ਗਈਆਂ ਨੇ। ਜਿਹੜੀਆਂ ਵਸਤਾਂ ਤੇ ਜੀਐਸਟੀ ਬਾਰਾਂ ਤੋਂ ਘਟਾ ਕੇ ਪੰਜ ਫੀਸਦੀ ਕੀਤਾ ਗਿਆ ਏ, ਉਹਨਾਂ 'ਚ ਡੱਬਾਬੰਦ ਭੋਜਨ, ਖੰਡ, ਕੱਪੜੇ, ਤੇਲ, ਘਿਓ, ਮਸਾਲੇ, ਚਾਹ, ਕੌਫੀ, ਅਗਰਬੱਤੀ, ਰਸੋਈ ਗੈਸ, ਬੇਬੀ ਮਿਲਕ ਫੂਡ, ਪਨੀਰ, ਮੱਖਣ, ਨਮਕੀਨ, ਕੈਚਅਪ, ਜੈਮ, ਸੁੱਕੇ ਮੇਵੇ, ਫਰੂਟ ਜੂਸ, ਆਈਸਕ੍ਰੀਮ, ਦਵਾਈਆਂ, ਡਾਇਗਨੋਸਟਿਕ ਕਿੱਟਾਂ ਤੋਂ ਇਲਾਵਾ ਟੀਵੀ, ਏਸੀ, ਵਾਸ਼ਿੰਗ ਮਸ਼ੀਨ, ਦੋ ਪਹੀਆ ਵਾਹਨ, ਕਾਰਾਂ, ਜੁੱਤੀਆਂ ਸ਼ਾਮਿਲ ਨੇ। ਸੇਵਾਵਾਂ 'ਚ ਰੇਲ ਟਰਾਂਸਪੋਰਟ, ਇਕਨੋਮੀ ਕਲਾਸ ਹਵਾਈ ਸਫ਼ਰ ਤੇ ਟੂਰ ਆਪਰੇਟਰ ਸੇਵਾਵਾਂ ਤੋਂ ਇਲਾਵਾ ਸੈਲੂਨ, ਜਿਮ ਤੇ ਯੋਗਾ ਸੈਂਟਰਾਂ ਦੀਆਂ ਸੇਵਾਵਾਂ ਵੀ ਇਸ ਸਲੈਬ 'ਚ ਸ਼ਾਮਿਲ ਕੀਤੀਆਂ ਗਈਆਂ ਨੇ। ਬਾਰਾਂ ਫੀਸਦੀ ਵਾਲੀ ਸਲੈਬ ਖਤਮ ਕਰ ਦਿੱਤੀ ਗਈ ਹੈ। ਨਵੀਂ ਅਠਾਰਾਂ ਫੀਸਦੀ ਦਰ 'ਚ ਲਗਜ਼ਰੀ ਵਸਤਾਂ, ਜਿਨ੍ਹਾਂ ਵਿੱਚ ਅਲਮੂਨੀਅਮ ਫੋਇਲ, ਫਰਨੀਚਰ, ਸੀਸੀਟੀਵੀ ਕੈਮਰੇ, ਲਿਫਾਫੇ, hair oil, cold drinks, ceramic ਟਾਈਲਾਂ, dish washers, deodorant, shampoo, washing ਮਸ਼ੀਨਾਂ, ਮੋਨੀਟਰਸ, ਪ੍ਰਿੰਟਰ, ਪ੍ਰੀਜ਼ਰਵ ਵੈਜੀਟੇਬਲ, ਸਟੀਲ ਉਤਪਾਦ, ਵੱਖ-ਵੱਖ ਇਲੈਕਟ੍ਰੋਨਿਕ ਤੇ ਭਾਰ ਤੋਲਣ ਵਾਲੀਆਂ ਮਸ਼ੀਨਾਂ, ਆਯੁਰਵੈਦਿਕ ਦਵਾਈਆਂ, ਮੋਬਾਈਲ ਫੋਨ ਤੇ ਕੰਮਾਂ ਦੇ ਠੇਕੇ ਅਤੇ ਸੇਵਾਵਾਂ ਵਿੱਚ ਹਜ਼ਾਰ ਤੋਂ ਪੱਚੀ ਸੌ ਰੁਪਏ ਪ੍ਰਤੀ ਲਾਗਤ ਦੇ ਹੋਟਲ ਤੇ ਗੈਸਟ ਹਾਊਸ ਦੇ ਕਮਰੇ, ਟੈਲੀਕਾਮ, IT ਸੇਵਾਵਾਂ ਸ਼ਾਮਿਲ ਕੀਤੀਆਂ ਗਈਆਂ ਨੇ। ਇਸੇ ਤਰ੍ਹਾਂ ਅਠਾਈ ਫੀਸਦੀ ਵਾਲੀ ਸਲੈਬ ਖਤਮ ਕਰ ਦਿੱਤੀ ਗਈ ਹੈ ਅਤੇ ਕੁਝ ਵਸਤਾਂ ਤੇ ਸੇਵਾਵਾਂ ਚਾਲੀ ਫੀਸਦੀ ਵਾਲੀ ਦਰ ਵਿੱਚ ਪਾ ਦਿੱਤੀਆਂ ਗਈਆਂ ਨੇ। ਚਾਲੀ ਫੀਸਦੀ ਦੀ ਨਵੀਂ ਸਲੈਬ 'ਚ ਪ੍ਰੀਮੀਅਰ ਮੋਟਰਸਾਈਕਲ, ਤਿੰਨ ਸੌ ਪੰਜਾਹ ਸੀਸੀ ਤੋਂ ਵੱਧ, high end motor vehicles, S U V ਵਿਸ਼ੇਸ਼ ਇੰਜਣ ਵਾਲੀਆਂ, ਲਗਜ਼ਰੀ ਕਿਸ਼ਤੀ, ਵਿਅਕਤੀਗਤ ਏਅਰਕ੍ਰਾਫਟ ਸੇਵਾਵਾਂ 'ਚ ਫਾਈਵ ਸਟਾਰ ਹੋਟਲ, ਜੂਏ, ਸੱਟੇ ਅਤੇ ਪਚੱਤਰ ਸੌ ਰੁਪਏ ਤੇ ਇਸ ਤੋਂ ਵੱਧ ਕਿਰਾਏ ਵਾਲੇ ਕਮਰੇ ਪ੍ਰਤੀ ਰਾਤ ਦੇ ਕਰੂਜ਼ ਸੇਵਾਵਾਂ ਨੂੰ ਸ਼ਾਮਿਲ ਕੀਤਾ ਗਿਆ ਹੈ। ਜੀਐਸਟੀ ਮਾਹਿਰਾਂ ਦਾ ਮੰਨਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਜੀਐਸਟੀ ਦੀਆਂ ਸਲੈਬਾਂ 'ਚ ਕੀਤੇ ਗਏ ਸੁਧਾਰਾਂ ਨਾਲ ਵੱਡੀ ਗਿਣਤੀ ਆਮ ਜਨਤਾ ਨੂੰ ਲਾਭ ਮਿਲਣ ਦੀ ਆਸ ਹੈ। ਵਿਸ਼ੇਸ਼ ਕਰਕੇ ਮਰੀਜ਼ਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਮਹਿੰਗੀਆਂ ਦਵਾਈਆਂ ਦਾ ਪੈਣ ਵਾਲਾ ਬੋਝ ਘਟੇਗਾ ਅਤੇ ਆਰਥਿਕ ਤੌਰ ਤੇ ਕਮਜ਼ੋਰ ਵਰਗ ਦੇ ਲੋਕ ਹੁਣ ਇਲਾਜ ਤੋਂ ਵਾਂਝੇ ਨਹੀਂ ਰਹਿਣਗੇ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।